ਜਾਂ ਤਾਂ ਪੈਟਰੋਲ ਲਾ ਲਾ ਜਾਂ ਡੀਜ਼ਲ ਲਾ ਲਾ, ਨਹੀਂ ਦਵਾਈ ਪਾ ਲਾ ਤਿੰਨਾਂ ਚੋਂ ਇੱਕ ਵੀ।
ਆ ਲੱਗੀ ਟੀਕਾ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਮੁੱਛ ਫੁੱਟ ਗੱਭਰੂ, ਸਾਡੇ ਆਨ ਮਾਨ ਸ਼ਾਨ, ਸਾਡੇ ਪਿੰਡ ਦੀ ਸਟਾਰਟਿੰਗ ਦੀ ਸ਼ਾਨ
ਹੂੰ ਹੂੰ
ਇੱਧਰ ਨੂੰ ਦਿਖਾ ਦੇ।
ਢੋਲੇ।
ਰੌਲੇ ਦਾ ਇਹਦਾ ਜੰਮਦੇ ਕੱਟੇ ਤੇ ਫੁੱਲ ਹੁੰਦਾ।
ਓ ਹੋ ਹੋ ਚਾਚਾ, ਸਿਰ ਸਾਰੇ ਹੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਦਾ ਫਿਰ ਬੁੜਿਆਂ ਚ ਆ ਗਿਆ ਹੁਣ।
ਨਾ ਬੁੜਿਆਂ ਦਾ ਹਜੇ ਕਿਹੜਾ
ਓ ਵਾਓ ਵਾਹ, ਛੋਟੇ ਮੋਟੇ ਬੰਦੇ ਕਿੱਥੇ ਦਿਖਦੇ ਆ ਸਾਨੂੰ ਹੁਣ?
ਕੀ ਹਾਲ ਹੈ ਢਿੱਲੋਂ ਸਾਹਿਬ? ਮੈਂ ਥੋੜੇ ਆਹੋ ਤੁਹਾਨੂੰ ਨਹੀਂ ਦਿਖ ਰਿਹਾ।
ਸਾਨੂੰ ਕਹਿ ਰਿਹਾ ਮੈਂ, ਸਾਨੂੰ ਕਿੱਥੇ ਦਿਖਦੇ ਆ। ਚਾਹ ਪੀ ਲਈ?
ਬੜੇ ਬੰਦਾ ਚਾਹੀਦਾ ਹੁਣ ਕਾਣੇ ਸਾਡੇ
ਚਾਹ ਯਾਰ ਹੁਣ ਤਾਂ ਪੀ ਕੇ ਚੱਲ ਮਾਰੇ ਝੱਟ।
ਚਾਹ ਸਾਡੇ ਜੋਗੀ ਤੇ ਥੋੜੀ ਥੋੜੀ ਪਾ ਦੋ, ਤੈਨੂੰ ਪਤਾ ਚਾਹ ਬਿਨਾਂ ਕਿੱਥੇ ਹੋਣਾ। ਸੋਨੀ ਆਉਂਦੇ ਆਉਂਦੇ ਭਰਿੰਡ ਲੜ ਗਈ ਯਾਰ ਬਾਈ, ਇੱਥੇ ਠੀਕ ਆ, ਦਿਖਾ ਲੱਤ ਸੁੱਜ ਗਈ ਯਾਰ,
ਚੱਲ ਕੁਛ ਨਹੀਂ ਹੁੰਦਾ। ਪਤਾ ਕਿਆ, ਹੁਣ ਇਹ ਦੋ ਘੰਟੇ ਤੇਰੇ ਸਰੀਰ 'ਚ ਐ ਫੁਰਤੀ ਰਹੂਗੀ, ਮੰਨ ਲਾ ਇੱਕ ਹੱਥ
ਉਹ ਕੋਈ ਨਾ, ਚੰਗੀ ਹੁੰਦੀ ਹੈ ਨਾ ਕਹਿੰਦੇ ਲੜਨੀ
ਫੁਰਤੀ ਸਵਾਹ ਹੋ ਗਈ ਯਾਰ।
ਖਿੱਚ।
ਯਾਰ ਡੋਲ ਪਈ ਜਾਣਾ ਯਾਰ ਲੱਤ ਦਾ ਮੇਰੇ ਤੇ ਹੁਣ ਸਪਰੇਅ ਚ ਨਹੀਂ ਚੱਲ ਹੋਣਾ ਯਾਰ
ਹੈ ਵੀ ਹੈ ਸੋਨੀ, ਉਹਦੇ ਨਾਲ ਕਹਿੰਦੇ ਚੰਗੀ ਹੁੰਦੀ ਹੈ ਲੜਨੀ।
ਜਮੇ ਬਾਈ। ਸਕਾਣੇ ਸਰਫੀ ਬਾਈ ਦੇ, ਮੇਰੀ ਸੁਣ ਲੈ ਗੱਲ ਬਾਈ, ਦੋ ਦੋ ਗੁੱਟੇ ਪੀਣਾ ਹੈਗਾ ਬਸ।
ਪਹਿਲਾਂ ਤਾਂ ਰਸਗੁੱਲੇ ਖਾਈਏ, ਜਿਹੜੇ ਸਾਲਾ ਮਿੱਠਾ ਮੂੰਹ ਕਰਨਾ ਉਹਦਾ ਕਰਦਾ ਨਹੀਂ। ਇੱਕ ਦੇਖ ਬਾਈ, ਇੱਕ ਦੋ ਤਿੰਨ ਚਾਰ ਪੰਜ, ਆਹਾਂ ਤੇ ਸਾਲਾ ਗੁਲਾਬ ਦਾ ਹੋਣਾ ਉਹ ਰਸਗੁੱਲਾ।
ਸਾਲਾ ਰੌਲਾ ਪੈ ਜੂਗੀ ਜੇ ਹੁਣ ਆਈ ਕਰਦੇ ਫਿਰ ਆਪਾਂ ਖਾ ਲੈਂਦੇ ਅੱਧਾ, ਬਾਅਦ ਚ ਫੇਰ ਅੱਧਾ ਅੱਧਾ ਕਰ ਲੂੰਗੀ, ਹੈਨਾ?
ਹਾਂ ਫਿਰ ਫਿਰ ਆਂ ਕਰ ਲੂੰਗਾ ਫੜ।
ਕਿਹੜੇ ਕਿਹੜੇ ਨੂੰ ਆ ਬਾਈ?
ਕਰ ਜਾ ਫੜ ਕੇ ਰੱਖ ਥੱਲੇ ਤੇ ਸਾਲੀ ਦਾ ਰਸਾ ਨਾ ਚੋ ਜੇ ਕਿਤੇ।
ਨਾ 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 ਨਾ, ਕਿੱਥੇ ਜਾਊ ਕਹਾਣੀ ਉਹਦਾ।
ਬਸ ਸੋਨੀ ਇੰਨੀ ਨਾ ਪਾ ਚਾਹ, ਬਸ ਦੋ ਦੋ ਘੁੱਟਾਂ ਪਾ ਯਾਰ, ਪੀ ਲੈ ਥੋੜੀ ਜੀ।
ਚੱਕੋ ਵੀ, ਮੈਂ ਤਾਂ ਨਹੀਂ ਪੀਣੀ ਹੈਗੀ ਹਲੇ।
ਹਲੋ,
ਨੋ ਠੀਕ ਆ ਵੀਰ ਜੀ, ਚਲੀ ਜਾਂਦਾ ਇੱਕੜ ਦੋਕੜ ਆਕਣੀ ਤੇਰੇ ਪਿੰਡ ਘੁੰਮੀ ਜਾਣਾ।
ਹੋਰ ਸੋਨੀ ਮਾਨ, ਤੇਰਾ ਕਿੱਧਰ ਚੱਲਦਾ ਕੰਮ? ਇੱਥੇ ਘੁੰਮੀ ਜਾਂਦਾ ਨਾ, ਪਿੰਡ ਚੋਂ ਹੀ ਪੈਸਾ ਕੱਢੀ ਜਾਂਦਾ। ਤੇ ਲੈ ਸਕੀਮ ਚਾਚੇ ਨੂੰ ਆ ਗਿਆ ਆਈਡੀਆ ਵੀ ਪੈਸਾ ਕਿਵੇਂ ਕਢਾਉਣਾ ਲੋਕਾਂ ਤੋਂ, ਜ਼ਿਮੀਂਦਾਰਾਂ ਤੋਂ।
ਸਾਰੀ ਜਿਹੜੀ ਕੰਮ ਕੇ ਇਹਦੇ ਕੋਲ
ਪਤਾ ਕਾ ਤੁਹਾਡੇ ਪਿੰਡ ਚੋਂ ਜੀ ਮੈਂ ਭਾਈ ਇਹ ਉੱਧਰ ਭੇਜੀ ਜਾਂਦਾ, ਮੈਂ ਤੁਹਾਡੇ ਪਿੰਡ ਚੋਂ ਆਪਣੇ ਪਿੰਡ ਚ ਕੇ ਭੇਜੀ ਜਾਂਦਾ।
ਹਾਂ ਨਹੀਂ, ਕੰਮ ਭਈਆਂ ਵਾਲਾ ਹੀ ਹੈ।
ਕੰਮ ਬਈ ਵਾਲਾ ਹੀ ਆ, ਕੰਮ ਬਈ ਵਾਲਾ ਹੀ ਆ।
ਨਾਉ ਤਾਂ ਨਹੀਂ ਬਈਆਂ ਵਾਲਾ,
ਹਾਂ
ਨੋ ਨਹੀਂ ਹੈ ਕੰਮ ਬਈ ਵਾਲਾ।
ਨਾਉ ਤਾਂ ਨਹੀਂ ਬਈਆਂ ਵਾਲਾ।
ਹੂੰ
ਤੁਹਾਡੀ ਸਟੇਟ ਚੋਂ ਪੈਸਾ ਮੇਰੇ ਆਪਣੀ ਸਟੇਟ ਚ ਆਈ ਜਾਂਦਾ।
ਹੂੰ ਮੈਨੂੰ ਚਾਹ ਘੱਟ ਕਰ, ਮੈਂ ਆਹ ਪੀਣੀ ਹੈ ਘੱਟ ਚਾਹ, ਤੂੰ ਵੱਧ ਪੀ ਲੈ।
ਅੱਛਾ
ਠੀਕ ਆ।
ਆ ਬਾਈ ਵਿੱਚ ਠੋਕਦੀ ਸਾਡੇ ਚਾਰ ਪੰਜ।
ਚਾਚੇ ਨੂੰ ਪਾ ਦੀ ਥੋੜੀ ਜਿਹੀ ਜੇ ਪਾਉਣੀ ਹੋਏ।
ਚਾਹ
ਕਿੱਥੇ ਲਾ ਚਾਰ ਲਾ ਦੇ ਬੁੱਕੇ
ਮੈਂ ਭਾਗ ਗਿਆ ਚ ਲਿਆਉਣ ਲੱਗਿਆ ਤਾਂ ਉਹ ਫੇਰ ਗਿਆ ਗੁੰਗਾ ਟੀਪੀ ਅੱਜ। ਹਾਂ
ਨਹੀਂ ਵੀ ਹੁਣ ਧੁੱਪ ਤੇ ਬਹੁਤੀ
ਆ ਥੋੜੀ ਚੱਲ
ਅੱਛਾ,
ਗਰਮੀ,
ਕੀ ਆ ਉਹ ਨਹੀਂ
ਪੀ ਲੈ ਇੰਨੀ ਤਾਂ ਪੀ ਲੈਣੀ ਆ, ਤੂੰ ਤਾਂ ਪੀ ਲੈਣਾ।
ਇੰਨੀ ਗਰਮੀ ਚ ਨੂੰ ਕੱਢੇ ਕਰੀਏ
ਇੰਨੀ ਨਾ ਪਲਾ ਫਿਰ ਇਹਨੂੰ ਖਰਾਬ ਕਰਦੀ ਆ ਘਰ ਤੋਂ ਕੁਝ ਹੋਰ ਖਾਦਾ ਤਾਂ ਇੰਦਾ ਆਉਂਦੇ ਹੁੰਦੇ ਨੇ ਸਮਾਨ ਕੋਈ
ਸੀਜ਼ਨ ਤੱਕ ਹੋ ਜਾਵੇ।
ਹੁਣ ਮੈਂ ਤਾਂ ਘੱਟੇ ਪੀਊਂਗਾ।
ਨਾ ਉਹ
ਆਹ ਕੱਢ ਦਿੰਦੇ ਇੱਕ ਤਾਂ ਡੈਡੀ ਡੀਲਾ ਭਾਰਾ ਕਬੀਲਾ ਭੈਣ ਕਿੰਨਾ ਹੋਇਆ।
ਸਪਰੇ ਨੇ ਮਾਰ ਦੇਣਾ ਹੁਣ ਦੇਖੀ ਤੂੰ।
ਲਾ ਭੈਣ ਦੋ ਘੰਟੇ ਤੱਕ ਦੇਖੀ ਕਿਵੇਂ ਸੌਂਦਾ।
ਹੂੰ ਉਹ ਮਿਰਚਾਂ ਮਰ ਗਈਆਂ ਸਾਰੀਆਂ।
ਹੂੰ
ਇਹਨੂੰ ਥਾਪੀ ਦੇ ਦਈਏ।
ਨਹੀਂ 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 ਵੀ ਥਾਪੀ ਦੇਣੀ ਹੈਗੀ, ਨਹੀਂ ਥਾਪੀ ਨਹੀਂ ਬਹੁਤੀ ਥਾਪੀ।
ਯਾਰ ਬਾਈ ਮੇਰੇ ਤਾਂ ਪ੍ਰਿੰਟ ਲੜ ਗਿਆ ਬਾਈ ਇੱਥੇ ਲੱਤ ਤੇ, ਆ ਦੇਖ ਲੈ ਲੱਤ ਕਿੱਡਾ ਮੋਟਾ ਹੋ ਗਈ ਬਾਈ।
ਤੂੰ ਜਾ ਬਾਈ ਆਪਣਾ ਕਰਨ ਨੂੰ ਇੱਕ ਆਪਣੀ ਜਗ੍ਹਾ ਦਿਹਾੜੀਆਂ ਭੇਜ ਦੇ।
ਕਿੱਥੇ ਗਈ?
ਉਹ ਇੱਧਰ ਆ, ਤੈਨੂੰ ਪ੍ਰਿੰਟ ਪ੍ਰਿੰਟ ਭੁੱਲ ਗਿਆ ਚਾਚਾ ਤੇ ਪ੍ਰਿੰਟ ਨਹੀਂ ਪਤਾ ਹੈਗਾ ਮੈਂ ਕਿੱਧਰ ਲੜੀ ਆ।
ਆਏ ਨੇਰੂ ਪ੍ਰਿੰਟ ਲੜੀ ਵੀ ਨਹੀਂ ਦਿਖਦੀ ਸਾਲੀ ਲੱਤ ਹੋ ਗਈ ਕੁੜੀ ਦੀ, ਮੈਸ ਹੋ ਗਈ ਵੀ ਜਿਹੜੀ ਦਿਖਦੀ ਨਹੀਂ ਪ੍ਰਿੰਟ ਮਾਲਕਾ।
ਉਹ ਆਇਆ ਜੀ ਬੈਕਸ ਬੁਕਸ ਨਹੀਂ ਕਰਾ ਲਈ, ਫਿਰ ਸੋਹਣੀ ਨਹੀਂ ਲੱਗਦੀਆਂ ਲੱਤਾਂ। ਆਪਣੇ ਜੱਟ ਜ਼ਿਮੀਦਾਰ ਬੰਦੇ ਆ ਯਾਰ ਐਵੇਂ। ਆ ਦੇਖ ਹੁਣ ਸੋਨੀ ਨੇ ਬਾਹਾਂ ਕਰਾਈਆਂ ਵੀਆਂ।
ਅਸੀਂ ਫੁੱਦੂ ਆ ਨਾ, ਅਸੀਂ ਫੁੱਦੂ ਆ।
ਨਾ ਮੈਂ ਨਾ ਬਾਹਰ ਕੁਛ ਨਹੀਂ ਕਰਾਣੀ, ਮੈਂ ਆਹ ਦੇਖ ਲੈ
ਚਾਰ ਆ ਵੀ ਦਿਖਾ ਰਿਹਾ ਸੋਨੀ ਨੇ, ਕਿੰਨੀ ਛੇਤੀ ਲੱਤ ਦਿਖਾਈ ਹੈ।
ਆ ਤੂੰ ਦਿਖਾ ਤੇਰੇ ਗੰਡਾਸਾ ਵੱਜਿਆ ਪਤਾ ਜਿਹੜਾ।
ਆ ਆ ਮੇਰੇ ਚ ਲੜਾਈ ਹੋਈ ਤੇ ਗੋਲੀ ਵੱਜੀ ਦੀ ਆਹ।
ਹੂੰ
ਕਿਹੜੀ ਲੜਾਈ? ਇਕਹੱਤਰ ਵਾਲੀ ਤੇ
ਮੈਂ ਛਾਲ ਮਾਰੀ, ਗੋਲੀ ਉਰੇ ਵੱਜੀ ਤੇ ਗੋਲੀ ਪਾਰ ਨਹੀਂ ਹੋਈ ਐਨੇ ਹੱਡੀ ਕੈੜੀ।
ਜਦੋਂ ਦੂਆ ਉਹ ਦੁਨੀਆ ਖੇਲਦਾ ਤਾਂ ਟਕਾ ਪਿੱਲ ਵਾਲੀਆਂ ਉਹਦੇ ਟਾਈਮ ਦੀ ਸੱਚਾ।
ਸਾਲੇ ਤੇ ਸੱਟਣ ਮਾਰਿਆ ਹੋਣਾ ਕਿਸੇ ਨੇ। ਅੱਗੇ ਸੱਟਣ ਨਹੀਂ ਲੱਗਾ, ਕਹਿੰਦਾ ਮੇਰਾ ਸੱਟਣ ਪੀਲੇ ਰੰਗ ਦਾ,
ਉਹੀ ਵੱਜਿਆ ਵਾ।
ਉਹੀ ਆ, ਉਹੀ ਆ, ਉਹੀ ਆ।
ਉਹੀ ਵੱਜਿਆ ਵਾ ਇਹਦੇ।
ਯਾਰ ਗੋਲੀ ਵੱਜੀ ਮੈਂ ਚੱਲ ਜਿਹੜੀ ਮਰਜ਼ੀ ਲਾ ਲਾ।
ਉਹ ਗੋਲ ਸੱਟਣ ਕਾ ਇਰਤੀ ਤੁਸੀਂ ਹੁੰਨੇ ਹੀ ਆ,
ਇਹ ਪਤਾ ਪਤਾ ਕਿਵੇਂ ਲੱਗੀ ਜਿਹਦੇ ਗੋਲੀ?
ਗਲਤੀ ਤਾਂ ਹੁੰਦਾ ਹੀ ਆ।
ਇਹ ਆਪਣੇ
ਹੂੰ
ਇਰਤੀ ਤਾਂ ਤੁਸੀਂ ਹੁੰਨੇ ਹੀ ਆ, ਤਾਂ ਹੀ ਤੇਰੇ ਸੱਟਣ ਮਾਰਿਆ ਅਗਲੇ ਨੇ।
ਬੋਲਦਾ ਨਹੀਂ। ਇਹਦੇ ਗੋਲੀ ਪਤਾ ਕਿਵੇਂ ਵੱਜੀ ਸੀ?
ਹਾਂ
ਇਹ ਆਪਣੇ ਪਾਪੇ ਦੀ ਰੋਟੀ ਦੇਣ ਗਿਆ ਤਾ ਫੌਜ 'ਚ, ਉੱਥੇ ਵੱਜੀ ਸੀ।
ਹਾਂ, ਆਪੇ ਦੀ ਰੋਟੀ ਦੇਣ ਇਹ ਪਹੁੰਚ ਗਿਆ ਫੌਜ ਚ।
ਪਾਪੇ
ਹਾਂ,
ਵੀ ਕਿਤੇ ਇੱਕੇ ਦਿਨ ਰੋਟੀ ਦੇਣ ਜਾਣਾ ਤਾਂ
ਨਾ ਲੈ ਲੱਖ ਫੜਾ ਕੇ
ਉਹ ਫਿਰ ਪਤਾ ਛੜਾ ਦਾ ਫਿਰ ਮੂਹਰਾ ਕਰੋ ਵੀ ਸਾਲਾ ਮਰੂਗਾ ਜਾਣ।
ਯਾਰ ਐ ਨਹੀਂ ਕਹਿਣਾ ਨਾ, ਬੈਚਲਰ ਆਏ ਚੰਗਾ, ਛੜਾ ਨਹੀਂ ਹੈਗਾ ਬੈਚਲਰ।
ਹਾਂ
ਛੜਾ ਨਹੀਂ ਹੈਗਾ ਇਹ।
ਛੜਾ ਨਹੀਂ ਹੈਗਾ ਜੀ।
ਹਾਂ, ਸਰਵਾਲਾ ਵੀ
ਹਾਂ,
ਓਹੋ ਬਾਈ,
ਆ ਫਿਰ ਇਹ।
ਛੜਾ ਦਾ
ਉਹ ਚਾਚਾ ਹੈਲੋ, ਉੱਪਰ ਤੱਕ ਨਸਾਂ ਖਿੱਚ ਹੋਣ ਲੱਗੀਆਂ ਲੱਤ ਦੀਆਂ।
ਉਹ ਕੋਈ ਗੱਲ ਨਹੀਂ।
ਉਹ ਚੱਲ ਮੋਟਾ ਹੀ ਹੋਏਗਾ।
ਪਤਾ ਕਿ ਤੈਨੂੰ ਤੜੇ ਅੜਿੱਕਾ ਤਾਂ
ਹਾਂ,
ਉਹ ਕੀ ਰੰਗ ਤੇਰਾ
ਪੂਰੇ ਹੋਣਾ।
ਸਤਿ ਸ੍ਰੀ ਅਕਾਲ ਵੀ ਕਹਿ ਦੇਵਾਂ ਤੈਨੂੰ ਵੀ ਕਹਿ ਦੇਵਾਂ ਸਤਿ ਸ੍ਰੀ ਅਕਾਲ।
ਚਿੱਟਾ ਹੋ ਗਿਆ ਯਾਰ, ਕਿਆ ਲਾਉਣਾ ਯਾਰ? ਉਹ ਰੰਗ ਦਾ ਫਰਕ ਨਹੀਂ ਪੈ ਗਿਆ ਕੋਕੀ ਦਾ?
ਰੰਗ ਦਾ ਫਰਕ ਪੈ ਗਿਆ ਮੁੰਡੇ ਦਾ, ਅੱਗਾ ਥੋੜਾ ਜਿਹਾ ਲੋਇਆ ਵਾ
ਇਹਨੂੰ ਅਸੀਂ ਘਰੇ ਰੱਖਦੇ ਹੁਣ ਇਹਨੂੰ ਇਹਨੂੰ ਨਾ ਅਸੀਂ ਫੋਰ ਬਾਈ ਫੋਰ ਮੰਗ ਬਾਹਰ ਘੱਟ ਕੱਢਦੇ ਹੁਣ ਇਹਨੂੰ।
ਇਹਦਾ। ਆ ਮੰਡੀ ਵਾਲੇ ਗੇੜੇ ਲਾਉਣ ਫਿਰੇ ਆ, ਹਜੇ ਮੁੰਡੇ ਦਾ ਸ਼ਾਦੀ ਹੋਣਾ ਨਾ ਆਣੇ ਸ਼ਾਦੀ ਦਾ।
ਸ਼ਾਦੀ ਸ਼ਾਦੀ ਹੋਣੀ।
ਨਹੀਂ ਫਿਰ ਮੰਡੀ ਦਾ ਤਾਂ ਮੰਡੀ ਦਾ ਬਾਰੇ ਹੋਣੇ ਤਾਂ ਠੰਡ ਹੋਣੀ
ਸ਼ਾਦੀ ਹੋਣਾ ਹੈ। ਇਸ ਇਸਕੋ ਵੀ ਦੁਲਹਨ ਲਾ ਕੇ ਦੇਣੀ ਹੈ ਦੀਪਿਆ,
ਨਹੀਂ, ਤੂੰ ਮੈਨੂੰ ਤੂੰ ਮੈਨੂੰ ਇੱਕ ਗੱਲ ਦੱਸ,
ਹੈਂ?
ਦੁਲਹਨ ਲਾ ਕੇ ਦੇਣੀ ਹੈ।
ਆ ਇੰਨੇ ਏਸੀ ਕੈਬਨ ਲਵਾਏ ਆ?
हाँ दुल्हन
ਯਾਰ ਇਹ ਲੱਗ ਜਾਣੇ ਯਾਰ, ਇਹ ਵਰਦੀ ਉਹੀ ਆ, ਆਫਿਸ ਵਾਲੀ ਵਰਦੀ ਆ ਇਹ।
ਇੱਧਰ ਸੁਣ ਲੈ, ਆ ਸੁਣ ਲੈ,
इस इस सर्दी में तुम्हारे को दुल्हन मिलेगा मिलेगा।
ਸਰਦੀ
अपने पापा से बात करो कि हमारे पास मंगनी करे जल्दी में।
ਮਿਲੇਗਾ।
हाँ फिर तुम्हारे को दुल्हन।
ਨਹੀਂ ਐਵੇਂ ਜੇ ਐਵੇਂ ਜੇ ਕਿਤੇ ਸੋਨੀ ਵੀ ਕਹਿ ਦਿੰਦਾ ਆਪਣੇ ਘਰਦਿਆਂ ਨੂੰ, ਪਰ ਉਹਦਾ ਡਾਂਗ ਚੱਕ ਕੇ ਖੜ
ਸੋਨੀ ਨਹੀਂ ਦਾ ਕਹਿੰਦਾ
ਸੋਨੀ ਸੋਨੀ ਦਾ ਆੜੀ- ਆ- ਆੜੀ ਮਿਲਿਆ ਮੈਨੂੰ,
ਦਿੰਦੇ ਤੇ।
ਸੋਨੀ ਦੇ ਜਦੇ ਟਾਂਕਾ ਲਾ ਦਿੰਦੇ ਤੇ।
ਕਹਿੰਦੇ ਕਹਿੰਦੇ ਜਦ ਹੁਣ ਇਹਨੂੰ ਦੇਖਣੇ ਵਾਲੇ ਆਇਆ ਕਰਦੇ ਤੇ ਘਰੋਂ ਹੀ ਭੱਜ ਜਾਂਦਾ ਤਾਂ ਇਹ
ਨਾ
ਨਾ ਨਾ ਭੱਜਿਆ ਭੁੱਜਿਆ ਕੋਈ
ਉਹੀ ਲੱਛਣ ਮਾੜੇ।
ਨਾ ਨਾ ਭੱਜਦਾ ਨਹੀਂ ਆਇਆ, ਐਂ ਤਾਂ ਅੜਦਾ ਪੂਰਾ। ਛੱਡ ਛੁੱਟ ਚ ਦੇਖ ਲਿਆ ਤੂੰ, ਛੱਡ ਦਾ ਅੱਧ ਵਿਚਾਲੇ ਛੱਡ ਦੇ ਕੇ ਕੰਮ ਭੱਜ ਨਹੀਂ ਆਇਆ ਵੈਸੇ, ਉਹ ਐ ਨਹੀਂ ਭੱਜਦਾ ਇਹ।
ਐ ਨਹੀਂ ਭੱਜਦਾ ਇਹ।
ਹੂੰ ਐ ਨਹੀਂ ਭੱਜਦਾ ਨਾ, ਬੰਦਾ ਘੈਂਟ ਆ ਪੂਰਾ।
ਭੱਜਿਆ ਨਹੀਂ ਹੈਗਾ, ਉਹ ਸਮਾਨ ਨਹੀਂ ਲਿਆ ਰਿਹਾ ਚਾਚੇ ਨੇ, ਮੈਂ ਕੀ ਕਰਾਂ?
ਆ ਜਾ,
ਹੂੰ
ਯਾਰ ਦੇਖ, ਮੇਰੀ ਸੁਣ ਗੱਲ, ਤਾਂ
ਅੱਜ ਕਹਿੰਦਾ ਲਿਆ
ਤੇ ਅੱਜ ਬਈ ਫੌਜਾਂ ਪਹੁੰਚੇ।
ਕੰਮ ਕਰਨਾ ਸਮਾਨ ਤੂੰ ਆਪ ਦੇਖਿਆ।
ਗੋਗੀ ਕੀ ਦਵਾਈ ਅੱਜ, ਕਿਹੜੀ ਦਵਾਈ ਆ, ਕਿਹੜੇ ਟੱਕ 'ਚ ਪਹੁੰਚੇ ਅੱਜ?
ਉਹੀ ਆ ਉਹੀ ਬਰਾਸ।
ਬਰਾਸ ਵਾਲੇ ਟੱਕ 'ਚ ਕਿੰਨੇ ਏਕੜ?
ਅੱਜ ਅੱਜ ਦਵਾਈ ਘੱਟ ਪਾਈ ਆ ਥੋੜੀ ਜੀ ਨਾ, ਉੱਥੇ ਮਾੜਾ ਜਿਹਾ ਤੇਜ਼ ਤੀ।
how much ਏਕੜ ਨਾਓ ਅੱਜ ਕੱਢਣੇ? ਓ ਐਕਸਕਿਊਜ਼ ਮੀ,
ਚੱਲ ਕੋਈ ਨਾ ਫਿਰ।
ਉਹ ਉੱਪਰ ਵਾਲੇ ਚਾਰੇ ਠੀਕ ਆ, ਅੱਧਾ ਕਿੱਲਾ ਉਹ ਤੇ ਆ- ਆ- ਇਹਦੀ ਲਾਗ ਲਾਗ ਤੇ ਉਹ- ਉਹਦਾ ਅੱਧਾ ਕਿੱਲਾ।
ਓਕੇ ਵੈਲ ਅੱਲਾ ਸਾਲਾ ਬੇਕਾਰ ਜਿਹਾ ਕੰਮ ਕਰਾਊਗਾ, ਕਿਸੇ ਦੀ ਲਾਗ, ਕਿਸੇ ਦੇ ਉਧਰ ਨੂੰ, ਕਿਸੇ ਦੇ ਉਧਰ ਨੂੰ।
ਇਹ ਕੀ ਹੋ ਗਿਆ?
ਫਿਰ ਆਪਦੀ ਗੰਨ ਫੜ ਲੈ ਜਿੱਧਰ ਨੂੰ ਤੈਨੂੰ ਲੋਟ ਆ ਚੱਲੀ ਚੱਲ।
ਕਿਆ ਕਿੱਲੇ ਬਣ
ਨਹੀਂ, ਆਪ- ਆਪਣਾ ਕਰੋ ਸਪਰੇ, ਉਹ ਉਹ ਚਾਰ ਤਾਂ ਸਾਰੇ ਕੱਢਣੇ ਆ ਫਿਰ।
ਤੂੰ ਕਿਆ ਕਹਿੰਦਾ ਵੀ ਕਰੋ ਸਪਰੇ, ਮਤਲਬ ਕਿਵੇਂ?
ਪਤਾ ਵੀ ਤੁਸੀਂ ਕਰੋ, ਮੈਂ ਪਿੱਛੇ ਖੜਦਾ।
ਤੂੰ ਚਾਰੇ ਕਹਿ ਕੇ ਲੈ ਕੇ ਆਇਆ ਹੈ?
ਪਿੱਛੇ ਪਿੱਛੇ ਨਹੀਂ, ਬਰੋਬਰ ਚੱਲ, ਮੂਹਰੇ ਮਾਰ ਲੱਤ ਨੂੰ ਡੋਲ ਪੈਂਦਾ ਅੱਜ ਮੇਰੀ ਨੂੰ।
ਤੂੰ ਚਾਰੇ ਕਹਿ ਕੇ ਲੈ ਕੇ ਆਇਆ ਤਾ ਫਿਰ ਜਿਹੜੀ ਸਾਲੇ ਫਾਂਟਾ ਹੋ ਗਿਆ ਉਹ।
ਉਹ ਉੱਪਰ ਨਹੀਂ ਆ। ਚਾਹ ਨਹੀਂ ਪਿਲਾਈ ਫਿਰ?
ਹਾਂ ਬਸ ਚਾਹ ਤਾਂ ਪੀ ਲਈ ਮੈਂ,
ਚਾਹ ਨਹੀਂ ਪਿਲਾਈ ਫਿਰ?
ਹੂੰ, ਚਾਹ ਤਾਂ ਤਾਂ ਪਾਈਓ ਨਹੀਂ, ਇਹ ਤਾਂ ਆਪ ਪਾਈ ਕੇ ਪੀਤੀ ਅੱਜ।
ਚਾਹ ਤਾਂ ਪੀ ਲਈ ਮੈਂ, ਚਾਹ ਤਾਂ ਪੀ ਲਈ ਮੈਂ ਸੁੱਕੀ ਉਹ।
ਉਹ ਥੋੜੇ ਥੋੜੇ ਗਰੀਸ ਵਾਲੇ, ਗਰੀਸ ਵਾਲੇ ਨਹੀਂ।
ਬੰਦ ਕਰ ਲਾ ਪਰਾਂ ਫਿਰ।
ਮੈਨੂੰ ਲੱਗਦਾ
ਫੈਕਟਰੀ
ਚਾਚਾ ਹੁਣ ਕਰਦਾ ਫੈਕਟਰੀ 'ਚ ਕੰਮ।
ਤੂੰ ਪਾਣੀ ਪਾਣੀ
ਚਾਚਾ ਕੀ ਕੰਡੀਸ਼ਨ ਆ ਦੁਨੀਆਦਾਰੀ ਦੀ, ਕਿਵੇਂ?
ਬਸ ਦੁਨੀਆਦਾਰੀ ਦਾ ਨਾ ਇਹ
ਬਹੁਤ ਦੂਰ ਦੂਰ ਤੇ ਰਹਿ ਰਹੇ ਆ ਉਰੇ ਆਪਣੇ ਏਰੀਏ ਦੇ ਰੁਜ਼ਗਾਰ ਵਾਸਤੇ।
ਰੁਜ਼ਗਾਰ ਨੂੰ ਕਿਵੇਂ ਸੋਚਦਾ ਹੁਣ? ਚੱਲ ਤੂੰ ਮਤਲਬ ਇੱਥੋਂ ਹੁਣ ਛੁੱਟੀਆਂ ਲੈ ਕੇ ਹੁਣ ਤੇਰੀ ਡਿਊਟੀ ਚੱਲਦੀ ਹੈ ਫਿਲਹਾਲ ਹਨਾ। ਚੱਲ ਸਾਧੂਗੜ੍ਹ ਆਪਣੇ ਫੈਕਟਰੀਆਂ ਹੈਗੀਆਂ, ਕੰਮ ਕੁਮ ਵਧੀਆ ਇੱਧਰ ਹੂੰ ਹੈਗੀਆਂ।
ਹਾਂ, ਸਾਧੂਗੜ੍ਹ ਵੀ ਹੈ ਤੇ ਰਜਿੰਦਰਗੜ੍ਹ ਵੀ ਹੈ, ਦੋ ਫੈਕਟਰੀਆਂ।
ਦੁਨੀਆ ਦਾ ਕੀ ਮਾਹੌਲ ਹੈ, ਕੀ ਸਟੇਟਸ ਹੈ ਜਿਹੜੇ ਬਾਹਰ ਬਾਹਰ ਤੇ?
ਦੁਨੀਆ ਦਾ ਯਾਰ ਆਪਾਂ ਜਿੱਥੇ ਤੱਕ ਕਹਿ ਦਈਏ, ਆਪਾਂ ਬਹੁਤ ਸ਼ੁਕਰ ਮਨਾਉਂਦੇ ਆ ਪਰਮਾਤਮਾ ਦਾ ਵੀ ਆਪਾਂ ਨੂੰ ਨੇੜੇ ਰੁਜ਼ਗਾਰ ਮਿਲਿਆ ਵਾ।
ਹੂੰ ਕੰਮ ਹੈਗਾ।
ਅੰਮ੍ਰਿਤਸਰ ਤੋਂ, ਸੰਗਰੂਰ ਤੋਂ, ਬਠਿੰਡੇ ਤੋਂ ਪੰਜਾਬੀ ਭਾਈਚਾਰਾ ਆਪਣੇ ਨਾ ਉਰੇ ਕਮਰੇ ਲੈ ਲੈ ਕੇ ਕਿਰਾਏ ਤੇ ਉਹ ਰਹਿ ਰਹੇ ਆ।
ਹੂੰ ਪੰਜਾਬੀ ਭਾਈਚਾਰਾ ਆਪਣਾ। ਹਾਂ ਹੂੰ
ਵੀ ਦੇਖ ਲਾ, ਜੇ ਕਿਸੇ ਨੂੰ ਪੁੱਛੀਦਾ ਵੀ ਐਡੀ ਦੂਰ ਤੋਂ ਕਿਵੇਂ, ਕਹਿ ਦਿੰਦੇ ਵੀਰੇ ਸਾਡੇ ਕੰਨੀ ਕੰਮ ਨਹੀਂ ਹੈਗਾ।
ਟੱਬਰ ਨਾਲ ਸੰਘਰਸ਼ ਬਹੁਤ ਹੈ ਆਪ ਦਾ।
ਉਹ ਪਰਿਵਾਰ ਨਾਲ ਬਹੁਤ ਔਖਾ ਦੂਏ ਥਾਂ ਰਹਿਣਾ।
ਹੂੰ ਜਣੀ ਗੱਲ ਤਾਂ ਸਾਰੀ ਟੱਬਰ ਨਾਲ ਆ ਜਾਂਦੀ ਚਾਚਾ ਯਾਰ, ਠੀਕ ਹੈ ਨਾ?
ਚੱਲ
ਹਾਂ ਚਲੋ ਕੋਈ ਨਹੀਂ, ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ, ਕੰਮ ਵੀ ਜ਼ਰੂਰੀ ਹੈ, ਕੰਮ ਦੇ ਨਾਲ ਨਾਲ ਸਿਹਤ ਵੀ ਜ਼ਰੂਰੀ ਹੈ।
ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ।
ਸੋਨੀ ਸਵੇਰ ਸ਼ਾਮ ਜਿੰਮ ਜਾਂਦਾ, ਅੱਜ ਕਮੀਜ਼ ਪਾੜ ਲਿਆ ਤੂੰ।
ਬਾਈ ਇਹ ਤਾਂ ਪੱਟੀ ਨੇ ਬਾਈ, ਇਹ ਇਹ ਆਫਿਸ ਵਾਲੀ ਆ ਯਾਰ, ਆਫਿਸ ਵਾਲੀ ਕਮੀਜ਼ ਇਹ ਤਾਂ ਪੜਦੀ
ਜਦ ਆਏ ਉਹ ਚੱਕਿਆ ਹੋਣਾ ਤਾਂ ਉਹ
ਉਹ ਪਤਾ ਕੀ ਹੈ, ਸਰੀਰ ਤਕੜਾ ਹੋਈ ਜਾਂਦਾ, ਬੋਡੀ- ਉਹ ਜਾਂਦਾ ਨਾ ਜਿੰਮ ਜਾਂਦਾ ਇਹ।
ਰਹਿੰਦੀ।
ਅੰਨਾ ਜ਼ੋਰ ਆ, ਅੰਨਾ ਜ਼ੋਰ।
ਜੰਮ ਜਾਣਾ।
ਸਾਲਾ ਬਾਡੀ ਬਣਾਉਂਦਾ
ਐਤਕੀ ਤਾਂ ਦੇਖੀ ਤਾਂ ਸਹੀ ਦਸ਼ਮੇਸ਼ ਬਾਈ, ਦਸ਼ਮੇਸ਼ ਕੰਬਾਈਨ ਦਾ ਥ੍ਰੈਸ਼ਰ ਕਹਿੰਦਾ ਐ ਮਾਰਨਾ ਐ ਮਾਰਨਾ ਪੱਟ ਕੇ ਕਹਿੰਦਾ।
ਵੀ ਜ਼ਿਆਦਾ ਬਣਾਉਂਦਾ ਫਿਰ ਇੱਕ ਨਾ ਜਦ ਜ਼ੋਰ ਮਾਰ।
ਇਹ
ਹਾਂ ਕਹਿੰਦਾ ਕੋਈ ਐਲੀਵੇਟਰ ਨਹੀਂ ਤਾਰਨਾ।
ਉਹ ਬੰਦਾ ਖੜਾ ਦਸਵੇਂ ਸਾਲਾ, ਮੈਨੂੰ ਨੂੰ ਦੱਸ।
ਨਾ ਐਤਕੀ ਉਹ ਬੰਦੇ ਬਦਲਨੇ ਆਪਾਂ ਨੇ ਕਿਰਪੈਨ ਤੋਂ ਨਾ।
ਬੰਦਾ ਹੀ ਬਦਲੂਗਾ, ਮਸ਼ੀਨ ਨਹੀਂ ਬਦਲਦੀ।
ਹਾਂ
ਨਹੀਂ ਐਤਕੀ ਇੱਧਰ ਉੱਧਰ ਕਰਨੇ ਆ ਐਤਕੀ ਨਾ।
ਆ ਚੱਲੀਏ ਹੁਣ ਸੋਨੀ, ਫਿਰ ਹੁਣ ਉਰੇ ਤਾਂ ਸਰਨਾ ਨਹੀਂ ਖੜ ਕੇ।
ਹਾਂ, ਚੱਲ ਤੂੰ। ਅਤੇ
ਕਾਕੇ ਮਾਮਾ
ਆ ਬੱਟਾਂ ਐਤਕੀ ਥੋੜੀਆਂ ਸੁੱਖ ਚ ਐ, ਨਹੀਂ ਤਾਂ ਲੰਘ ਲੰਘ ਕੇ ਬੱਟਾਂ ਨੂੰ ਥੱਲੇ ਬਿਠਾ ਦਿੰਦੇ। ਐਤਕੀ ਜਿੰਦਾ ਬੜਾ ਤਕੜਾ ਹੈ ਤਾਂ ਜਿਹਦੇ ਨਾਲ ਬੱਟਾਂ ਪਾਈਆਂ ਨੇ ਨਾ ਇਹ, ਤੇ ਉਹਦੇ ਨਾਲ ਬੱਟ ਐਡੀ ਮਜ਼ਬੂਤ ਬੱਟ ਬਣ ਗਈ, ਉੱਪਰ ਘੁਮਾਤਾ ਟਰੈਕਟਰ। ਦੇਖੋ ਵੀ ਬੱਟ ਬੰਨੇ ਹੀ ਚਣਿਆ ਗਿਆ ਸਮਝ ਲਓ, ਕੋਈ ਗਾਰਾ ਨਹੀਂ ਲੱਗਿਆ, ਕੋਈ ਕੁਝ ਨਹੀਂ ਲੱਗਿਆ। ਇਹ ਆਪਣੀ ਹੈਗੀ ਆ ਆਹ ਤਿੰਨ ਕਿੱਲੇ ਥੋੜੇ ਜਿਹੇ ਡਾਊਨ ਹੈ, ਆਹ ਤਿੰਨ ਕਿੱਲੇ ਇੱਕ ਸੌ ਅਠਾਈ ਦੇ। ਇਹਦੇ ਚ ਆ ਦੇਖੋ ਆਹ ਬੌਣੇ ਬੁੱਝੇ ਹੈਗੇ ਆ, ਇਹਦੇ ਚ ਹੈਗਾ ਵੀਹ ਪਰਸੈਂਟ ਨੁਕਸਾਨ, ਵੀਹ ਤੋਂ ਆਪਾਂ ਤੀਹ ਕਹਿ ਲਈਏ, ਪਰ ਜਾਣੀ ਜਿਹੜਾ ਬੂਟਾ ਹੋ ਰਿਹਾ ਉਹ ਬਥੇਰਾ ਸੋਹਣਾ ਹੋ ਰਿਹਾ। ਪਰ ਆਹ ਤਿੰਨ ਕਿੱਲਿਆਂ ਨੇ ਥੋੜ੍ਹੀ ਜਿਹੀ ਐਵਰੇਜ ਡਾਊਨ ਕਰ ਦੇਣੀ, ਬਾਕੀ ਆਪਣੀ ਚੌਵੀ ਹੈ, ਚੌਵੀ ਠੀਕ ਹੈ, ਚੌਵੀ ਚ ਇੰਨਾ ਜ਼ਿਆਦਾ ਨਹੀਂ। ਇੱਕੋ ਕਿੱਲੇ ਜਿਹੇ ਚ ਕਬਾੜ ਦੀ ਸਪਰੇਅ ਕਰਨੀ ਹੈ ਜ਼ਿਆਦਾ। ਕਿੰਨੇ ਕਿੱਲੇ ਕੱਢਣੇ ਗੋਗੀ ਇੱਥੇ ਆ ਪੱਟ ਸਿਰੇ ਤੱਕ? ਹੁਣ ਪਹਿਲਾਂ ਆਹ ਕੱਢਣਾ, ਆਹ ਉਰੇ ਕੱਢਣੇ ਕਿੰਨੇ ਕਿੱਲੇ ਆ?
ਬਸ ਸਾਢੇ ਚਾਰ ਪੰਜ ਬਣਦੇ।
ਪੰਜ ਕੁ ਕਿੱਲੇ ਕੱਢਣੇ ਆ, ਠੀਕ ਹੈ। ਲੱਤ 'ਚ ਡੋਲ ਲੱਗ ਗਿਆ ਬਹੁਤ ਪੈਣ। ਇੱਧਰ ਲਿਆ ਦੋ ਕਿੱਲੇ ਮੈਂ ਕੱਢਤੇ, ਹੁਣ ਗੋਗੀ ਨੂੰ ਫੜਾਇਆ ਮੈਂ, ਪਿੰਨੀ ਜੀ ਟਾਈਟ ਹੋਣ ਲੱਗ ਗਿਆ। ਕਿਆ ਹੋ ਗਿਆ?
ਕਹਿੰਦਾ ਸੁਣਦਾ ਹੂੰ ਹਾਂ ਨਹੀਂ ਕਰਦਾ।
ਮੈਂ ਹੂੰ ਹਾਂ ਵੀ ਨਹੀਂ ਕਰਦੇ ਮੂੰਹ ਚੋਂ ਵੀ, ਮੈਂ ਕਿਹਾ ਡੌਲ ਬਣਾ ਦਿਓ ਆ ਚੰਗੀ ਤਰ੍ਹਾਂ, ਜਿਹੜਾ ਕਬਾੜ ਜਾਇਆ ਮਾੜਾ ਮੋਟਾ ਫੂਕ ਜੂਵੇ ਵੀ।
ਮੈਂ ਕਿਹਾ ਉਹਨੂੰ ਸੁਣਦਾ ਨਹੀਂ, ਫੁਹਾਰਿਆਂ ਵਾਲੇ ਨੂੰ।
ਹਾਂ
ਹੂੰ ਹਾਂ ਵੀ ਨਹੀਂ ਕਹਿੰਦੇ ਵੀ ਹਾਂ ਕਰ ਦੂੰਗੇ ਜਾਂ ਨਹੀਂ।
ਆਪਣੇ ਕੋਲ ਸਪੀਕਰ ਨਹੀਂ ਕੋਈ ਡੀਜੇ ਡੀਜੇ
ਸਭ ਤੋਂ ਵੱਧ ਕੰਮ ਤਾਂ ਸੋਨੀ ਨੇ ਕਰਿਆ।
ਡੀਜੇ ਨੂੰ ਕਿਹਾ ਫਿਰ ਮੈਂ ਮੈਂ ਕਿਹਾ ਵੀ ਉਹ ਡੀਜੇ ਨੂੰ ਹਾਕ ਮਾਰ ਦੇ, ਉਹ ਗਾਹਾਂ ਸਪਲਾਈ ਕਰੂਗਾ।
ਹਾਂ ਸਭ ਤੋਂ ਵੱਧ।
ਵਿੱਚ ਕਈ ਕਿੱਲੇ ਨਾ ਆਪਣੇ ਇਹੋ ਜਿਹੇ ਆ ਵੀ ਬਿਨਾਂ ਕੱਦੂ ਤੋਂ ਆਪਾਂ ਨੇ ਸਿੱਧਾ ਝੋਨਾ ਲਾਇਆ ਵਾ, ਉਹਦੇ ਕਰਕੇ ਵੀ ਜਿਵੇਂ ਪਹਿਲਾਂ ਇੱਕ ਦਿਨ ਭਰਤਾ ਖੇਤ, ਫਿਰ ਸੁੱਕ ਗਿਆ, ਫਿਰ ਭਰ ਗਿਆ, ਉਹਦੇ ਕਰਕੇ ਥੋੜ੍ਹਾ ਥੋੜ੍ਹਾ ਕਬਾੜ ਹੋ ਗਿਆ। ਤੇ ਇਹਨਾਂ 'ਚ ਆਹ ਦੂਜਾ ਹੀ ਆ ਸੌਖਾ ਜਿਹਾ, ਇਹ ਫਿਰ ਗੜਾਈ 'ਚ ਸੂਤ ਨਹੀਂ ਤਾਂ ਆਉਣਾ ਕੰਮ। ਆ ਦੇਖੋ ਕਿੰਨਾ ਚਮਕਦਾ। ਤਾਂ ਫਿਰ ਇਹ ਸਾਰਾ ਹੁਣ ਸਪਰੇਅ ਦੇ ਵਿੱਚ ਅਸੀਂ ਨੇ ਜ਼ਿਆਦਾ ਨਹੀਂ, ਪੰਜ ਗੱਜ ਕੱਢੇ ਆ, ਛੇ ਸੱਤ ਅੱਠ ਕੁੱਦਣ ਕੱਢੇ ਤੇ ਹੈਗੇ ਤੇ ਤੇਰਾਂ ਚੌਦਾਂ ਕਿੱਲੇ। ਫਿਰ ਅਸੀਂ ਗੜਾਈ ਨਹੀਂ ਕਰੀ ਹੈਗੀ, ਬਸ ਸਪਰੇਅ ਮਾਰਤੀ, ਐਨ ਕੱਖ ਮਿਲਾ ਕੇ ਸੜਤਾ ਵਿੱਚੇ ਧਰਤੀ ਤੇ। ਸੋਨੀ ਮਾਨ ਡੈਡੀ ਦੀਆਂ ਸਿਹਤਾਂ ਥੋੜ੍ਹੀਆਂ ਜਿਹੀਆਂ ਡਾਊਨ ਚੱਲਦੀਆਂ ਜੀ, ਸੱਤ ਅੱਠ ਦਿਨ ਹੋ ਗਏ ਤੇ ਤਾਂ ਕਰਕੇ ਉਹ ਹਲੇ ਘਰੇ ਤੇ ਸ਼ੂਗਰ ਵੱਧ ਗਿਆ ਇੱਕ ਤੇ ਟਾਈਫਾਇਡ, ਦੋ ਚੀਜ਼ਾਂ ਆਈਆਂ। ਚਲੋ ਇੰਨਾ ਕੰਮ ਆ ਖਿੱਚ ਲਿਆ ਬੰਦਿਆਂ ਨੇ ਅਸੀਂ ਨੇ। ਕਿਆ ਕਹਿਣਾ?
ਮੈਂ ਕਿਹਾ ਅਗਲੀ ਸਪਰੇਅ ਕਰਨੀ ਆ ਗੋਗੀ ਦੇ ਪਿੱਛੇ ਇੱਕ ਐਂਗਲ ਦਾ ਬਣਾ ਕੇ ਪਾਣਾ ਬੈਲਟਾਂ ਨਾਲ, ਜਦੋਂ ਉਹਦਾ ਹੱਥ ਨਾ ਗਾਹਾਂ ਜਾਇਆ ਕਰੂਗਾ, ਉਹਨੇ ਗਾਹਾਂ ਨਹੀਂ ਜਾਣ ਦੇਣਾ, ਦੋਰੀ ਫਾਜੇ ਕਰੇ, ਫਿਰ ਪਿੱਛੇ ਮੋੜਨੇ ਕਰੂਗਾ।
ਹਾਂ ਕੁੱਕੀ ਕਹਿੰਦਾ ਬਾਂਹ ਨਾ ਪਿੱਛੇ ਲਿਆ ਕਰਦਾ।
ਨਹੀਂ ਇੱਧਰ ਸਪੋਰਟ ਹੈ ਨਹੀਂ, ਪਿੱਛੇ ਨੂੰ ਮੋੜ ਲੈਂਦਾ ਬਹੁਤ ਦੂਰ।
ਚੱਲ ਇੱਕ ਆ ਗੱਡੀ ਧੱਕੜ ਧੂਸਾ, ਇਹ ਇਹ ਕਮੈਨਾਂ 'ਚ ਵੀ ਸਟਿੱਪਣੀ ਦੇ ਤੌਰ ਤੇ ਪੂਰਾ ਕੰਮ ਦਿੰਦਾ ਹੈ। ਐ ਸੋਨੀ
ਬਾਬਾ ਇੱਥੇ
ਆਪ ਖਿੱਚ ਲਾ ਬਈ।
ਮੁੰਡਾ ਤਕੜਾ ਹੈ।
ਕਿਆ ਦੇਣੀ ਹੈ ਲਿਆ ਕੇ ਇਹਨੂੰ ਇਸ ਵਾਰ?
ਦੁਲਹਨ ਸਵਿਤਰੀ ਦੇਵੀ,
ਹੈ
ਸਵਿਤਰੀ ਦੇਵੀ,
ਸਵਿਤਰੀ ਨਹੀਂ, ਸਾਵਿਤਰੀ ਹੁੰਦੀ ਆ।
ਪਿਤਾ ਕਾ ਨਾਮ ਪਰਸ਼ੂਰਾਮ।
ਕਿਉਂਕਿ ਨੂੰ
ਐ ਫਸਿਆ ਉਹ
ਧੁੱਪੇ ਨਹੀਂ ਕਰਦਾ ਸਾਲਾ, ਲਾ ਕੇ ਗੇਰ ਨਾ ਇੱਕ ਵਾਰੀ।
ਸਵਿਤਰੀ ਦੀ ਵੀ
ਇਹ ਅਸਲ ਮਾ ਨਾ ਜਦ ਲੋਟ ਆਇਆ ਜਦ ਆਪਾਂ ਜੀਰੀ ਲਾਉਂਦੇ ਸੀ।
ਐ ਡੀਪਾ ਚਾ।
ਹਾਂ, ਫੇਰ ਭੁੱਲ ਗਿਆ ਉਹਨੂੰ ਸਾਰਾ ਕੁਝ।
ਹਾਂ ਫੇਰ ਤਾਂ ਲੱਕ ਫੜ ਫੜ ਤੁਰਦਾ ਤਾ।
ਐਕਤੀ। ਹਾਂ,
ਸੋਨੀ ਤੂੰ ਵੀ ਨਹੀਂ ਬੋਲਣ ਜੋਗਾ, ਤੈਂ ਵੀ ਜੀਰੀ ਲਵਾਈ ਤੀ ਇੱਕ ਸਾਲ।
ਮੈਂ ਤਾਂ ਤਾਂ ਹੀ ਨਹੀਂ ਆਇਆ ਤੇ ਮੈਨੂੰ ਪਤਾ ਤਾਂ
ਉਹ ਸਾਰਿਆਂ ਦੀ ਬੰਬ ਬੋਲੀ ਵੀ ਐਤਕੀ, ਤਾਂ ਤਾਂ ਸਾਰਿਆਂ ਨੇ ਕਰੇ ਵੀ ਆਪਾਂ ਨੇ।
ਉਹ ਇਹ ਤਾਂ ਮਸ਼ੀਨ ਪਰ ਤਾਂ ਬੈਠਿਆ ਹੁੰਦਾ ਸੀਟ ਪਰ, ਪਨੀਰੀ ਰੱਖਣੀ ਹੁੰਦੀ ਸੀ।
ਕੌਣ ਪੁੱਛ ਲੈ। ਹਾਂ ਸਿਲੀ ਦੇਵੀ ਕਹਿੰਦਾ
ਹਾਂ
ਹਾਥੀ ਕੜੱਬਾ ਕਹਿਣ ਦਾ ਵੀ ਹਟ ਗਿਆ ਤਾ।
ਆ ਤਾਂ ਹਜੇ ਆਪਾਂ ਸੀਟ ਲਾਤੀ, ਚੰਗਾ ਰਹਿ ਗਏ।
ਠੀਕ ਲੰਬਾ ਕੁੜੀ ਚੋਦਾ ਪਾਕਿਸਤਾਨ ਦਾ ਪਹੁੰਚ ਗਿਆ ਤਾਂ।
ਹਾਂ ਰੰਗ ਇਹ ਜਿਹਾ ਕਾਲਾ ਹੋ ਗਿਆ। ਓ ਹੋ ਕਹਿੰਦਾ ਤੇਰੀ ਤਾਂ ਚਾਚੀ ਵੀ ਕਹਿਣ ਲੱਗ ਗਈ ਵੀ ਐਤੀ ਮਿਲਾਉਂਦਾ ਪੈਸਾ ਕਢਾ ਕੇ ਤੂੰ ਕਰ ਲਿਆ।
ਤੇਰੀ ਚਾਚੀ ਕਹਿੰਦੀ, ਮੈਂ ਕਿਹਾ ਐਤਕੀ ਜੀਰੀ ਲਵਾਉਣੀ ਆ, ਮਹਾ ਪੇਚਾ ਪੈ ਗਿਆ ਉਹਨਾਂ ਗੱਲ ਝੋਟਿਆਂ ਦੇ ਲਾਣੇ ਗੱਲ।
ਹਾਂ
ਕਹਿੰਦੀ ਫਿਰ ਪੰਜੀਰੀ ਰਲਾ ਕੇ ਦਿੰਨੀ ਆ ਤੈਨੂੰ। ਫਿਰ ਉਹ ਪੰਜ ਕਿਲੋ ਪੰਜੀਰੀ ਖਾਧੀ।
ਹਾਂ, ਇਹ ਵੀ ਭਾਈ ਕੰਮ ਨਹੀਂ ਆਈ।
ਹਾਂ ਨਾ ਕੰਮ ਦਾ ਪੂਰਾ ਸੀਜ਼ਨ ਲਾ ਕੇ ਗਿਆ ਯਾਰ।
ਕਿੱਥੇ ਲਾ ਕੇ ਗਏ ਆ?
ਬਾਅਦ ਚ ਤਾਂ ਸਾਨੂੰ ਆਪ ਲਾਉਣੀ ਪਈ ਹੈ ਜੀਰੀ।
ਨਾ ਤੂੰ ਐਂ ਦੱਸ, ਖੇੜੇ ਵਾਲੀ ਜੀਰੀ ਲਵਾਈ ਆ ਤੈਂ?
ਕਿਹੜੀ ਖੇੜੇ ਵਾਲੀ?
ਖੇੜੇ ਵਾਲੀ?
ਉਹਦਾ ਪਨੀਰੀ ਮੁੱਕ ਗਈ ਦੀ ਜਦ, ਹੁਣ ਆਪਾਂ ਕਿਆ ਕਰੀਏ?
ਹਾਂ,
ਫਿਰ ਉਹ ਅਸੀਂ ਕਿਹੜੇ ਦੂਈ ਪੱਟ ਕੇ ਲਾਈ ਤੀ, ਫਿਰ ਉਹ ਤੋਂ ਬਾਅਦ ਧਵਾਈ ਨਹੀਂ ਹੈਗੀ, ਮਸ਼ੀਨ ਦਾ ਸੀਜ਼ਨ ਨਹੀਂ ਪੂਰਾ ਲਵਾਇਆ ਤਾਂ।
ਮਸ਼ੀਨ ਦਾ ਸੀਜ਼ਨ ਕਿੱਥੇ ਲਵਾਇਆ ਨੇ?
ਉਹ ਟਾਲਾ ਕੱਢਣ ਗਿਆ।
ਅੱਧ ਵਿਚਾਲੇ ਦਾ ਭੱਜ ਗਿਆ ਇਹ।
ਆਹੋ।
ਫੜ ਕੇ ਲੱਕ ਜਾ।
ਉਹ ਇੱਧਰ ਆ ਪਿੰਡ।
ਦੇਖੋ ਲੱਤ ਕਿੱਡੀ ਆ ਇੱਥੇ ਦੇ ਨਾ ਲਾਗੇ ਡਿਜ਼ਾਈਨ ਜੀ ਬਣ ਗਏ। ਸਾਲੀ ਉਰੇ ਲੜੀ ਐ ਫਰੰਟ 'ਚ।
ਲੈ ਖਿੱਚ ਲੈ ਵੀ ਪੈਪ ਖਿੱਚ ਪਿੱਛੇ।
ਅੱਛੇ ਇਹਨੂੰ ਹਿੰਦੀ 'ਚ ਸਮਝਾ ਕੇ ਡੋਲ ਦੇ ਨਾਲ ਸੱਤ ਸੱਤ ਚੱਲ ਯਾਰ।
ਹਾਂ, ਆਪਣੇ ਹੱਥ ਚੱਲ
ਲਾਗ ਲਾਗ।
ਕ ਵੱਟ ਕੇ ਸੱਤ ਸੱਤ ਚੱਲ।
ਡੌਲਾ ਦੇ ਉੱਪਰ ਨਹੀਂ ਚੱਲਣਾ ਹੈ, ਵੱਟ ਕੇ ਉੱਪਰ ਜਾਣਾ ਹੈ।
ਹਾਂ ਸਿੱਧਾ। ਕਹਿੰਦੇ ਆਨ ਮਾਨ ਸ਼ਾਨ ਪਿੰਡਾਂ ਦੀ ਸ਼ਾਨ ਤੇ ਚੁੰਨੀ ਮਜਲੇ ਦੀ ਸ਼ਾਨ ਸੋਨੀ ਮਾਨ। ਰੰਗ ਸਾਫ਼ ਹੋ ਗਿਆ ਸੋਨੀ ਦਾ ਵੀ।
ਹੂੰ ਹੂੰ ਰੰਗ ਸਾਫ ਹੋ ਗਿਆ। ਤੂੰ ਕੇ ਪੇਂਟ ਹੈ ਉਹ ਜਿਹਾ ਹੁਣ, ਜਿੰਨਾ ਮਰਜ਼ੀ ਕਰੀ ਜਾਣ, ਨਾ ਉਤਰਦਾ ਨਾ ਇਹਦੇ ਨਾਲ ਦਾ ਹੈ ਕੋਈ।
ਟੁਕੇ ਬੇਟੇ ਉਹੀ ਨਹੀਂ ਉਤਰਦਾ, ਨੈਚੁਰਲ ਹੈ।